ਸੋ ਦੇਖ ਸਕਦੇ ਹੋ ਕਿ ਮਾਂ ਰੋ ਰਹੀ ਹੈ ਇੱਕ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬੱਚਿਆਂ ਦੀਆਂ ਗਲਤੀਆਂ ਮਾਵਾਂ ਨੂੰ ਭੁਗਤਣੀਆਂ ਪੈਂਦੀਆਂ।
ਦੇ ਸਕਦੇ ਹੋ ਮਾਂ ਰੋਂਦੀ ਵੀ ਤੁਸੀਂ ਦੇ ਸਕਦੇ ਹੋ। ਚਲੋ ਬੱਚਿਆਂ ਦੀ ਗਲਤੀਆਂ ਮਾਵਾਂ ਨੂੰ ਭੁਗਤਣੀਆਂ।
ਉਹ ਮੈਨੂੰ ਕਹਿੰਦਾ ਜੀ ਮੈਂ ਨਕੋਦਰ ਜਾ ਰਿਹਾ ਜੀ।
ਹੂੰ
ਫਿਰ ਉਸ ਤੋਂ ਬਾਅਦ ਘਰੇ ਨਹੀਂ ਆਇਆ ਵੀਰਵਾਰ ਦਾ।
ਆਪਣਾ ਭਰਾ ਮੰਨਦੇ ਹੋ ਉਹਨੂੰ ਭਾਜੀ?
ਨਹੀਂ।
ਤੁਸੀਂ ਮਾਤਾ ਜੀ ਆਪਣਾ ਪੁੱਤ ਮੰਨਦੇ ਹੋ ਉਹਨੂੰ?
ਨਹੀਂ ਜੀ,
ਹੂੰ
ਤੁਸੀਂ ਆਪਣਾ ਭਰਾ ਮੰਨਦੇ ਹੋ? ਦੇਖੋ, ਜਾਂ ਤੁਸੀਂ ਉਹਨੂੰ ਭਰਾ ਹੀ ਨਹੀਂ ਮੰਨਦੇ, ਮਾਤਾ ਜੀ ਵੀ ਆਪਣਾ ਮੁੰਡਾ ਨਹੀਂ ਮੰਨਦੇ, ਫਿਰ ਤੁਸੀਂ ਕਿਉਂ ਉਹਨਾਂ ਇੰਨੀ ਹਮਦਰਦੀ ਜਤਾ ਰਹੇ ਹੋ?
ਭੱਜ ਕੇ ਵਿਆਹ ਕਰਾਉਣਾ ਸੀ ਉਹ, ਫਿਰ ਉਹਨੇ ਭੱਜ ਕੇ ਵਿਆਹ ਕਰਾ ਲਿਆ।
ਵੱਜ ਕੇ ਤੁਸੀਂ ਕਹਿੰਦੇ ਵੀ ਚਾਰ ਪੰਜ ਮਹੀਨੇ ਦੇ ਵਿੱਚ ਵਿਆਹ ਦੀ ਗੱਲਬਾਤ ਚੱਲ ਪਈ ਹੈ, ਸਮਝ ਲੱਗੇ?
ਪਤਾ ਨਹੀਂ ਜੀ ਸਾਨੂੰ ਹੁਣ ਇਹ ਤਾਂ।
ਕਿਉਂਕਿ ਇੰਨੀ ਮਤਲਬ ਕਿ ਜਲਦੀ ਦੇ ਵਿੱਚ ਕਿੱਦਾਂ ਸਾਰਾ ਕੁਝ ਹੋ ਗਿਆ?
ਸਾਰਾ ਕੁਝ ਹੋ ਗਿਆ ਇੱਕਦਮ।
ਸਾਨੂੰ
ਵੀ ਸੱਚ ਦੱਸੋ ਕਿ ਮਾਮਲਾ ਕੀ ਪੂਰਾ
ਮੁੰਡੇ ਨਾਲ ਸਾਡਾ ਕੋਈ ਲਿੰਕ ਨਹੀਂ, ਉਹਨੂੰ ਭਾਵੇਂ ਮਾਰ ਦੇਣ ਭਾਵੇਂ ਕੁਛ ਵੀ ਹੋ ਜੇ।
ਇੱਦਾਂ ਕਿੱਦਾਂ ਤੁਹਾਡਾ ਭਰਾ ਵਾ, ਤੁਸੀਂ ਕਿੱਦਾਂ ਕਹਿ ਸਕਦੇ ਹੋ?
ਭਲਾ ਤੁਸੀਂ ਇੰਨੀ ਵੱਡੀ ਗੱਲ ਕਿੱਦਾਂ ਕਰ
ਤੁਸੀਂ ਕਿੱਦਾਂ ਇੰਨੀ
ਨਹੀਂ,
ਭਾਈ
ਗੱਲ ਕਹਿ ਸਕਦੇ ਹੋ?
ਸਾਡਾ ਕੋਈ ਲਿੰਕ ਹੀ ਅਸੀਂ
ਤੁਹਾਡਾ ਆਪਣਾ ਸੱਕਾ ਬ੍ਰਦਰ ਆ।
ਜੀ ਆਪਣੇ ਬੇਟੇ ਬਾਰੇ ਨਹੀਂ ਸੋਚਿਆ ਸੀ, ਕਿਉਂ ਸੋਚੀ ਜੀ?
ਬੇ ਜਦੋਂ ਅਸੀਂ ਬੇਦਖਲੀ ਕਰਤਾ ਫਿਰ ਕੀ ਲਿੰਕ ਸਾਡਾ ਉਹਦੇ ਨਾਲ?
ਉਹ ਮੇਰੀ ਬੇਟੀ
ਹੂੰ
ਜਦੋਂ ਅਸੀਂ
ਸੋ ਦੇਖ
ਜਵਾਨ ਹੈ ਜੀ।
ਬੇਦਖਲੀ ਕਰਤਾ।
ਸਕਦੇ ਹੋ ਕਿ ਇੱਕ ਮਾਂ ਰੋ ਰਹੀ ਹੈ, ਪਰ ਕਿਤੇ ਨਾ ਕਿਤੇ ਅੱਜ ਕੱਲ ਦੀ ਜਵਾਨੀ ਜਿਹੜੀ ਹੈ, ਕਿਤੇ ਨਾ ਕਿਤੇ ਪੁੱਤ ਕਪੁੱਤ ਹੋ ਗਏ ਹੈ।
ਦੇ ਸਕਦੇ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਅੱਜ ਕੱਲ ਦੀ ਡੇਟ ਪੁੱਤ ਕਹਿੰਦੇ ਗਲਤੀਆਂ ਕਰਦੇ ਮਾਵਾਂ ਨੂੰ ਭੈਣਾਂ ਨੂੰ
ਲਗਾਤਾਰ ਤਸਵੀਰਾਂ ਤੁਹਾਨੂੰ ਥਾਣਾ ਬਸਤੀ ਬਾਵਾ ਖੇਲ ਦੀਆਂ jalandhar ਦੀਆਂ।
ਪਤਾ ਕਿੱਦਾਂ ਚੱਲਿਆ ਉਹਦਾ ਵਿਆਹ ਹੋ ਗਿਆ?
ਵਿਆਹ ਹੋਇਆ ਇਹ ਤਾਂ ਸਾਨੂੰ ਵੀ ਨਹੀਂ ਪਤਾ, ਕੱਲ੍ਹ ਦਾ ਘਰੋਂ ਭੱਜਿਆ ਪਿਆ ਬਸ।
ਉਹ ਕਹਿੰਦਾ ਸੀ ਜੀ ਮੈਂ ਵਿਆਹ ਕਰਾਣਾ, ਵਿਆਹ ਕਰਾਉਣਾ।
ਹੂੰ ਨਹੀਂ ਤੁਸੀਂ ਕਹਿੰਦੇ ਵੀ ਨਾ ਗੁੜੀਆ ਵਾਲੇ ਦਾ ਕੁੜੀ ਵਾਲੇ ਦਾ ਫੋਨ ਸਾਨੂੰ ਆਇਆ।
ਤੁਸੀਂ ਆਪਣਾ ਭਰਾ ਮੰਨਦੇ ਹੋ ਉਹਨੂੰ ਭਾਜੀ?
ਨਹੀਂ,
ਤੁਸੀਂ ਮਾਤਾ ਜੀ ਆਪਣਾ ਪੁੱਤ ਮੰਨਦੇ ਹੋ ਉਹਨੂੰ?
ਨਹੀਂ ਜੀ।
ਹੂੰ
ਤੁਸੀਂ ਆਪਣਾ ਭਰਾ ਮੰਨਦੇ ਹੋ? ਦੇਖੋ, ਜਾਂ ਤੁਸੀਂ ਉਹਨੂੰ ਭਰਾ ਹੀ ਨਹੀਂ ਮੰਨਦੇ, ਮਾਤਾ ਜੀ ਵੀ ਆਪਣਾ ਮੁੰਡਾ ਨਹੀਂ ਮੰਨਦੇ, ਫਿਰ ਤੁਸੀਂ ਕਿਉਂ ਉਹਨਾਂ ਇੰਨੀ ਹਮਦਰਦੀ ਜਤਾ ਰਹੇ ਹੋ? ਤੁਹਾਨੂੰ ਉਹ ਧੋਖਾ ਦੇ ਕੇ ਚਲ ਗਿਆ, ਸਾਰਾ ਕੁਝ ਛੱਡ ਕੇ ਚਲ ਗਿਆ, ਫਿਰ ਤੁਸੀਂ ਹਮਦਰਦੀ ਕਿਸ ਚੀਜ਼ ਦੀ ਜਤਾ ਰਹੇ ਹੋ?
ਦੱਸ ਜੀ ਦੋਸਤੋ, jalandhar ਮੇ tv ਲਾਈਵ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕੀਤੀ, ਇੱਕ ਮਾਂ ਦਾ, ਇੱਕ ਭੈਣ ਦਾ, ਇੱਕ ਭਰਾ ਦਾ ਰੋ ਰੋ ਕੇ ਪੁੱਤ ਮਾੜੀ ਆ ਖਬਰ ਨਾਲ ਲਾਈਵ ਹੋਈ ਤੁਸੀਂ ਦੇਖ ਸਕਦੇ ਹੋ।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਜੋ
ਇੱਕ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ।
ਸੋ ਇਹ jalandhar ਦਾ ਥਾਣਾ ਬਸਤੀ ਬਾਵਾ ਖੇਲ, ਜਿੱਥੇ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਔਰ ਮਾਤਾ ਰੋ ਰਹੇ ਆ, ਪਰ ਕਿਤੇ ਨਾ ਕਿਤੇ ਪਰਿਵਾਰ ਕਹਿ ਰਿਹਾ ਕਿ ਸਾਡੀ ਅਸੀਂ ਲੜਕੇ ਨੂੰ ਬੇਦਖਲ ਕੀਤਾ, ਪਰ ਕਾਰਨ ਇਹ ਹੈ ਕਿ ਉਸਨੇ ਆਪਣੀ ਮਰਜ਼ੀ ਦੇ ਨਾਲ ਜਿਹੜਾ ਕਿਸੇ ਲੜਕੀ ਦੇ ਨਾਲ ਜਿਹੜਾ ਕਿ ਰਿਸ਼ਤਾ ਜੋੜਿਆ ਔਰ ਉਸ ਤੋਂ ਬਾਅਦ ਉਸ ਨੂੰ ਲੈ ਕੇ ਨਿਕਲ ਗਿਆ।
ਚਲੋ ਮਾਂ ਪਿਓ ਨੇ ਬੱਚਿਆਂ ਨੂੰ ਜੰਮਦੇ ਵੱਡੇ ਕਰਦੇ, ਜਦੋਂ ਬੱਚੇ ਗਲਤੀਆਂ ਕਰਦੇ ਆਪਣੀਆਂ ਆਪਣੀ ਮਰਜ਼ੀ ਦੀਆਂ ਗਲਤੀਆਂ ਨਾਲ ਮਾਂ ਪਿਓ ਨੂੰ ਭੁਗਤਣੀਆਂ ਪੈਂਦੀਆਂ। ਅੱਜ ਦੇ ਸਮੇਂ ਦੇ ਵਿੱਚ ਦੇਖ ਸਕਦੇ ਹੋ jalandhar ਮੇ tv ਲਾਈਵ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕੀਤੀ, ਬਸਤੀ ਬਾਵਾ ਕੇ ਦੀਆਂ ਬੇਦਖਲੀ ਦੇ ਪੇਪਰ ਵੀ ਕਢਾ ਕੇ ਫੜ ਕੇ ਬੈਠੇ ਆ।
ਔਰ ਪੁਲਿਸ ਨੂੰ ਜਿਹੜੀ ਕੰਪਲੇਂਟ ਹੈ ਇਹਨਾਂ ਨੇ ਦਿੱਤੀ ਹੈ ਥਾਣਾ ਬਸਤੀ ਬਾਵਾ ਖੇਲ ਨੂੰ ਕਿ ਸਾਨੂੰ ਉਹ ਜਿਹੜੇ ਲੜਕੀ ਦੇ ਪਰਿਵਾਰ ਹੈ ਉਹ ਤੰਗ ਪਰੇਸ਼ਾਨ ਕਰ ਰਿਹਾ ਇਹਨਾਂ ਨੂੰ।
ਉਹਨਾਂ ਦਾ ਕਹਿਣਾ ਸਾਡੇ ਪੁੱਤ ਨਾਲ ਕੋਈ ਲੈਣਾ ਦੇਣਾ ਵਾਧਾ ਨਹੀਂ ਰਿਹਾ ਉਹਨੇ, ਕਿਉਂ ਸਾਨੂੰ ਸਾਨੂੰ ਬਦਨਾਮੀ ਦੇ ਦਿੱਤਾ ਆ।
ਕੱਪੜੇ
ਨਹੀਂ, ਤੁਸੀਂ ਇੱਕ ਪਾਸੇ ਕਹਿੰਦੇ ਚੂੜਾ ਲਿਆ ਕੇ ਰੱਖਿਆ, ਇਹਦਾ ਪਤਾ ਪਤਾ ਹੀ ਮੁੰਡੇ ਨੇ ਚੂੜਾ ਕਾਹਦੇ ਵਾਸਤੇ ਲਿਆਂਦਾ?
ਨਹੀਂ, ਕੱਪੜੇ ਕੁਪੜੇ ਜੀ ਲਿਆ ਕੇ ਉਹਨੇ ਘਰੇ ਰੱਖੇ ਹੋਏ ਸੀਗੇ ਜੀ।
ਨਹੀਂ, ਕਿਹੜੇ ਵਾਸਤੇ ਲਿਆ ਕੇ ਰੱਖਿਆ ਸੀ ਉਹਨੇ?
ਮੈਨੂੰ ਕਹਿੰਦਾ ਮੰਮੀ ਤੁਸੀਂ, ਸਾਨੂੰ ਨਹੀਂ ਦੱਸਦਾ ਸੀ ਜੀ ਕੋਈ।
ਸਾਨੂੰ ਤਾਂ ਕੁਛ ਨਹੀਂ ਦੱਸਦਾ ਸੀਗਾ। ਇਹ ਆ ਕਿ
ਭਾਜੀ ਕੋਈ ਚੀਜ਼ ਘਰੇ ਲਿਆ ਕੇ ਰੱਖਦੇ ਆ, ਉਹਦਾ ਪਤਾ ਹੁੰਦਾ
ਪਤਾ ਬੰਦੇ ਨੂੰ ਪਤਾ ਹੀ
ਸਾਨੂੰ ਕੁਛ ਨਹੀਂ,
ਨਾ ਆਪਾਂ ਨੂੰ।
ਹੁੰਦਾ।
ਜਦੋਂ ਅਸੀਂ ਕੱਲ੍ਹ ਨੂੰ ਕੁਛ ਪੁੱਛਦੇ ਸੀ ਦਾਰੂ ਪੀ ਕੇ ਬਸ ਬੋਲ ਪੈਂਦਾ ਸੀ ਸਾਡੇ ਨਾਲ, ਸਾਡੇ ਨਾਲ ਕੋਈ ਮਾਰਨ ਨੂੰ ਪੈ
ਸਾਨੂੰ ਬੋਲਦਾ ਸੀਗਾ, ਸਾਨੂੰ ਕਹਿੰਦਾ ਕੁਛ ਨਹੀਂ ਪੁੱਛ,
ਨਹੀਂ, ਤੁਸੀਂ ਇੱਕ ਪਾਸੇ ਕਹਿੰਦੇ ਚੂੜਾ ਲਿਆ ਕੇ ਰੱਖਿਆ, ਕਾਹਤੋਂ ਚੂੜਾ ਲਿਆ ਕੇ ਰੱਖਿਆ?
ਜਾਂਦਾ ਸੀ ਸਾਨੂੰ।
ਸਾਨੂੰ ਇਹ ਨਹੀਂ ਪਤਾ, ਸਾਨੂੰ ਹੱਥ ਨਹੀਂ ਲਗਾ।
ਤੁਸੀਂ ਪੁੱਛਿਆ ਨਹੀਂ ਪੁੱਤ ਨੂੰ, ਕਾਕਾ ਕਿਹਦਾ ਚੂੜਾ ਲਿਆ ਕੇ ਰੱਖਿਆ ਤੂੰ?
ਮੈਨੂੰ ਕਹਿੰਦਾ ਤੁਸੀਂ ਮੰਮੀ ਕੁਛ ਨਹੀਂ ਪੁੱਛਣਾ, ਕਹਿੰਦਾ ਬਸ। ਮੈਂ ਕਿਹਾ, ਮੈਨੂੰ ਕਹਿੰਦਾ ਮੈਂ ਵਿਆਹ ਕਰਾਉਣਾ, ਵਿਆਹ ਕਰਾਉਣਾ। ਮੈਂ ਕਿਹਾ ਮੈਂ ਨਹੀਂ ਕਰਨਾ ਵਿਆਹ, ਤੂੰ ਆਪਣੀ ਮਰਜ਼ੀ ਕਰਨੀ ਤਾਂ ਕਰ ਲੈ।
ਹੂੰ
ਮੈਂ ਕਿਹਾ ਹਾਂਜੀ, ਇੰਨਾ ਮੈਨੂੰ ਉਹਨੇ ਕਿਹਾ।
ਮਤਲਬ ਇੰਨਾ ਪਤਾ ਸੀ ਇਹਨੂੰ ਵਿਆਹ ਕਰਾਉਣਾ ਉਹਨੇ? ਕਿਹੜੀ ਕੁੜੀ ਨਾਲ ਵਿਆਹ ਕਰਾਉਣਾ ਪਤਾ ਸੀ?
ਇਹ ਨਹੀਂ ਮੈਨੂੰ ਦੱਸਿਆ ਜੀ ਕਿਹੜੀ ਕੁੜੀ ਨਾਲ ਕਰਾਉਣਾ।
ਅੱਛਾ ਜੀ।
ਨਹੀਂ, ਲੜਕੀ ਵੀ ਤੁਹਾਡੇ ਘਰ ਕਦੀ ਆਈ ਗਈ ਹੈ? ਉਹ ਜਿ- ਜਿਸ ਲੜਕੀ ਨਾਲ ਉਹ ਗਿਆ?
ਨਹੀਂ ਨਹੀਂ ਜੀ, ਲੜਕੀ ਲੜਕੀ ਨਹੀਂ ਆਏਗੀ।
ਹੂੰ
ਅੱਛਾ, ਲੜਕੀ ਨਹੀਂ ਆਈ, ਕਦੀ ਵੀ ਨਹੀਂ ਆਈ।
ਹਾਂਜੀ, ਨਹੀਂ ਜੀ।
ਹੂੰ
ਹੂੰ ਠੀਕ ਹੈ ਭਾਈ। ਦੱਸ ਦਈਏ ਦੋਸਤੋ, ਦੂਜਾ ਪੱਖ ਆਪਣੇ ਚੈਨਲ ਦੀ ਤਾਂ jalandhar ਦੀਆਂ ਤਸਵੀਰਾਂ ਦੇਖ ਸਕਦੇ ਹੋ, ਬਸਤੀ ਬਾਵਾ ਖੇਲ ਦੀਆਂ
ਸੋ ਇਹ jalandhar ਦੇ ਥਾਣਾ ਬਸਤੀ ਬਾਵਾ ਖੇਲ ਦੇ ਅਧੀਨ ਪੈਂਦੇ ਜਿਹੜਾ ਮਿੱਠੂ ਬਸਤੀ ਇਲਾਕੇ ਦਾ ਮਾਮਲਾ ਜਿਹੜਾ ਦੱਸਿਆ ਜਾ ਰਿਹਾ, ਜਿੱਥੇ ਕਿ ਇੱਕ ਲੜਕਾ ਕਿਸੇ ਲੜਕੀ ਨੂੰ ਲੈ ਕੇ ਗਿਆ, ਪਰ ਪਰਿਵਾਰ ਕਹਿ ਰਿਹਾ ਕਿ ਅਸੀਂ ਉਹਨੂੰ ਬੇਦਖਲ ਕਰ ਦਿੱਤਾ ਹੋਇਆ।
ਦੱਸ ਦਈਏ ਇੱਕ ਲੜਕਾ ਤੇ ਲੜਕੀ ਨੂੰ ਲੈ ਕੇ ਫਰਾਰ ਹੋ ਚੁੱਕਾ ਦੋਸਤੋ। ਉਹਦੀ ਮਾਂ ਦਾ ਕਹਿਣਾ, ਉਹਦੇ ਭਰਾ ਦਾ, ਭੈਣ ਦਾ ਕਹਿੰਦੇ ਆ ਆਪਾਂ ਬੇਦਖਲ ਕਰ ਦਿੱਤਾ ਹੋਇਆ।
ਔਰ ਪਰਿਵਾਰ ਇਸ ਵੇਲੇ ਥਾਣਾ ਬਸਤੀ ਬਾਵਾ ਖੇਲ ਪਹੁੰਚਿਆ, ਪਰ ਸਾਡੇ ਵੱਲੋਂ ਕਿਸੇ ਵੀ ਚੀਜ਼ ਦੀ ਪੁਸ਼ਟੀ ਨਹੀਂ ਕੀਤੀ ਜਾਂਦੀ।
ਦੇਖ ਸਕਦੇ ਹੋ ਸਾਡਾ ਚੈਨਲ ਇਹ ਚੀਜ਼ ਦੀ ਪੁਸ਼ਟੀ ਨਹੀਂ।
ਸਾਡਾ ਚੈਨਲ ਕਿਸੇ।